ਪੰਜਾਬ ਦੇ ਅੰਦਰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। 15 ਅਕਤੂਬਰ ਨੂੰ ਇਹ ਵੋਟਾਂ ਪੈਣੀਆਂ ਨੇ। ਉਸ ਤੋਂ ਪਹਿਲਾਂ ਅੱਜ 4 ਅਕਤੂਬਰ ਨੂੰ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ ਤੇ ਪਿਛਲੇ 4-5 ਦਿਨਾਂ ਤੋਂ ਜੋ ਗੁੰਡਾਗਰਦੀ ਪੰਜਾਬ ਦੇ ਵਿੱਚ ਤੁਸੀਂ ਦੇਖੀ ਹੈ ਜਾਂ ਦੇਖ ਰਹੇ ਹੋ, ਇਹ ਆਪਣੇ ਆਪ ਵਿੱਚ ਡੈਮੋਕ੍ਰੇਸੀ ਦਾ ਘਾਣ ਹੈ। ਲੋਕਤੰਤਰ ਨੂੰ ਲੁੱਟਤੰਤਰ ਬਣਾ ਦਿੱਤਾ ਗਿਆ, ਡੈਮੋਕ੍ਰੇਸੀ ਨੂੰ ਡਾਂਗੋਕ੍ਰੇਸੀ ਬਣਾ ਦਿੱਤਾ ਗਿਆ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਿਧਾਇਕ ਨੇ ਜਾਂ ਜਿਹੜੇ ਉਹਨਾਂ ਦੇ ਸਿਰਕੱਢ ਆਗੂ ਨੇ, ਉਹ ਅੱਜ ਆਪਣੇ ਆਪ ਨੂੰ ਇਹ ਮਹਿਸੂਸ ਕਰਵਾ ਰਹੇ ਨੇ ਕਿ ਸਾਡੇ ਤੋਂ ਬਗੈਰ ਪੱਤਾ ਨਹੀਂ ਹਿੱਲ ਸਕਦਾ। ਵਾਕਿਆ ਹੀ ਉਹਨਾਂ ਨੇ ਇਸ ਕਦਰ ਆਪਣੇ ਆਪਣੇ ਹਲਕਿਆਂ ਦੇ ਵਿੱਚ ਜੋ ਬੇਹੂਦਾ ਢੰਗ ਦੇ ਨਾਲ ਜਬਰ ਸੰਮਤੀਆਂ ਕਰਾਉਣ ਦਾ ਇੱਕ ਜਿਹੜਾ ਪ੍ਰਚਾਰ ਸ਼ੁਰੂ ਕੀਤਾ ਹੋਇਆ, ਜਿਹਨੂੰ ਇਹ ਸਰਬਸੰਮਤੀ ਦਾ ਨਾਂ ਦੇ ਰਹੇ ਨੇ, ਕਿਉਂਕਿ 7 ਅਕਤੂਬਰ ਨੂੰ ਜਦੋਂ ਇਹ ਸਾਰੇ ਪੇਪਰ ਚੈੱਕ ਹੋ ਕੇ ਤੇ ਉਸ ਤੋਂ ਬਾਅਦ ਡਿਕਲੇਅਰ ਹੋਣਾ, ਤਾਂ ਉਸ ਦਿਨ ਤੁਸੀਂ ਦੇਖਿਓ ਕਿ ਕਿੱਡੇ ਵੱਡੇ ਦਾਅਵੇ ਵਾਅਦੇ ਕੀਤੇ ਜਾਣਗੇ ਕਿ ਵੇਖੋ ਜੀ, ਇੰਨੇ ਪਿੰਡਾਂ 'ਚ ਅਸੀਂ ਸਰਬਸੰਮਤੀਆਂ ਕਰਵਾਤੀਆਂ। ਅਸਲ ਦੇ ਵਿੱਚ ਉਹ ਸਰਬਸੰਮਤੀਆਂ ਨਹੀਂ, ਉਹ ਜਬਰ ਸੰਮਤੀਆਂ ਨੇ, ਕਿਉਂਕਿ ਵਿਰੋਧੀ ਧਿਰ ਦੇ ਕਾਗਜ਼ ਹੀ ਨਹੀਂ ਦਾਖਲ ਹੋਣ ਦਿੱਤੇ ਗਏ, ਨਾ ਸਰਪੰਚ ਵਾਸਤੇ, ਨਾ ਮੈਂਬਰਾਂ ਵਾਸਤੇ। ਔਰ ਇਸ ਤੋਂ ਵੀ ਅੱਗੇ ਜਿਹੜੀ ਸਭ ਤੋਂ ਮਾੜੀ ਗੱਲ ਕਿ ਵਾਰਡਬੰਦੀ ਜਿਹੜੀ ਹੈ, ਉਹ ਇਸ ਕਦਰ ਕੀਤੀ ਗਈ ਕਿ ਜਨਰਲ ਨੂੰ ਐਸਸੀ ਦੇ ਵਿੱਚ ਪਾ ਦਿੱਤਾ ਤੇ ਐਸਸੀ ਨੂੰ ਜਨਰਲ ਦੇ ਵਿੱਚ ਕਰ ਦਿੱਤਾ ਗਿਆ। ਸੋ ਮੇਰੀ ਇਲੈਕਸ਼ਨ ਕਮਿਸ਼ਨ ਪੰਜਾਬ, ਜਿਹਦੇ ਤੋਂ ਕੋਈ ਆਸ ਤਾਂ ਨਹੀਂ ਹੈਗੀ, ਫਿਰ ਵੀ ਮੈਂ ਇਹ ਗੱਲ ਕਹਾਂਗਾ ਕਿ ਜੇ ਕੋਈ ਨੈਤਿਕਤਾ ਦੇ ਆਧਾਰ ਦੇ ਉੱਤੇ ਉਹ ਕੁਝ ਕਰ ਸਕਦੇ ਨੇ, ਤਾਂ ਜਿੰਨੀਆਂ ਵੀ ਵੀਡੀਓ ਫੁਟੇਜ ਉਹਨਾਂ ਦੇ ਕੋਲ ਭੇਜੇ ਜਾ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਨੇ ਸਾਰਾ ਰਿਕਾਰਡ ਇਕੱਠਾ ਕੀਤਾ ਤੇ ਅਸੀਂ ਆਪਣੇ ਹੈੱਡਕੁਆਟਰ ਤੋਂ ਬਕਾਇਦਾ ਰਿਪੋਰਟ ਤਿਆਰ ਕਰਕੇ ਵੀ ਨਾਲੋਂ ਨਾਲ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਭੇਜ ਰਹੇ ਹਾਂ। ਤੇ ਮੈਂ ਅਪੀਲ ਕਰਾਂਗਾ ਸਰਵਉੱਚ ਅਦਾਲਤ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਕਿ ਉਹ ਸਿਊ ਮੋਟੋ ਲੈਣ, ਕਿਉਂਕਿ ਇਸ ਤਰ੍ਹਾਂ ਦੀਆਂ ਚੋਣਾਂ ਦਾ ਕੀ ਫਾਇਦਾ? ਇਹੋ ਜਿਹੇ ਬਣਾਏ ਸਰਪੰਚਾਂ ਦਾ ਪਿੰਡਾਂ ਦੇ ਵਿੱਚ ਕੀ ਆਧਾਰ ਰਹੇਗਾ, ਜਿਨ੍ਹਾਂ ਦਾ ਵੋਟਰਾਂ ਨੂੰ ਪਤਾ ਹੀ ਨਹੀਂਗਾ ਕਿ ਉਹ ਸਾਡੇ ਪਿੰਡ ਦੇ ਸਰਪੰਚ ਬਣ ਗਏ, ਜਿਨ੍ਹਾਂ ਨੇ ਕਿਸੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ, ਕੋਈ ਮੀਟਿੰਗ ਨਹੀਂ ਕੀਤੀ, ਸਿਰਫ ਤੇ ਸਿਰਫ ਹਲਕਾ ਵਿਧਾਇਕ ਦੀ ਚੁਆਇਸ ਦੇ ਉੱਤੇ ਨਿਰਭਰ ਕਰਦਿਆਂ ਹੋਇਆਂ ਉਹਨਾਂ ਨੂੰ ਸਰਪੰਚ ਬਣਾ ਦਿੱਤਾ ਗਿਆ। ਤੇ ਇੱਥੇ ਮੂਕ ਦਰਸ਼ਕ ਬਣ ਕੇ ਪੁਲਿਸ ਦੇ ਹਾਲਾਤ ਇਸ ਤਰ੍ਹਾਂ ਦੇ ਆ, ਡੀਐਸਪੀ ਜਾਂ ਐਸਡੀਐਮ ਜਾਂ ਤਹਿਸੀਲਦਾਰ ਜਾਂ ਬੀਡੀਪੀਓ, ਜਿੰਨਾ ਵੀ ਪ੍ਰਸ਼ਾਸਨ ਹੈ, ਉਹ ਬਿਲਕੁਲ ਇਸ ਵੇਲੇ ਇਹਨਾਂ ਲੋਕਾਂ ਦੇ ਉੱਤੇ ਡਿਪੈਂਡ ਹੈ। ਸੋ ਜਿੰਨੇ ਵੀ NOC ਲੈਣੇ ਸੀ, ਕਿਸੇ ਨੇ ਚੁੱਲ੍ਹਾ ਟੈਕਸ ਲੈਣਾ ਸੀ, ਉਹ ਸਭ ਇਹਨਾਂ ਨੇ ਆਪਣੀ ਮਰਜ਼ੀ ਨਾਲ ਦਿੱਤੇ ਆ ਤੇ ਨਹੀਂ ਦਿੱਤੇ। ਅੱਜ ਤੁਸੀਂ ਦੇਖੋ ਇਹ ਕਿਸ ਤਰ੍ਹਾਂ ਦੀਆਂ ਚੋਣਾਂ ਹੋ ਰਹੀਆਂ, ਲਾਈਨਾਂ ਦੇ ਵਿੱਚ ਲੱਗ ਲੱਗ ਕੇ ਘੰਟਿਆਂ ਬੱਧੀ ਲੋਕ ਖੱਜਲ ਖੁਆਰ ਹੋ ਕੇ ਪਿਛਲੇ 4 ਦਿਨਾਂ ਤੋਂ ਘਰਾਂ ਨੂੰ ਜਾ ਰਹੇ। ਅੱਜ ਆਖਰੀ ਦਿਨ ਹੈ, ਅੱਜ ਵੀ ਲਾਈਨਾਂ ਲੱਗੀਆਂ ਹੋਈਆਂ ਨੇ, ਜਦੋਂ ਕਿ ਹਰ ਉਮੀਦਵਾਰ ਨੂੰ ਪੂਰਾ ਹੱਕ ਹੈ। ਕੋਈ ਵੀ ਬੰਦਾ ਆਮ ਲੋਕਾਂ ਦੇ ਵਿੱਚੋਂ, ਤੁਸੀਂ ਦੇਖਿਆ ਕਿ ਰਾਸ਼ਟਰਪਤੀ ਦੀ ਚੋਣ ਲਈ ਆਮ ਬੰਦੇ ਖੜ੍ਹੇ ਹੋ ਜਾਂਦੇ ਆ, ਪ੍ਰਧਾਨ ਮੰਤਰੀ ਦੀ ਚੋਣ ਲਈ ਆਮ ਬੰਦੇ ਖੜ੍ਹੇ ਹੋ ਜਾਂਦੇ ਆ, ਮੈਂਬਰ ਪਾਰਲੀਮੈਂਟ ਦੀ ਚੋਣ ਲਈ ਆਮ ਬੰਦੇ ਖੜ੍ਹੇ ਹੋ ਜਾਂਦੇ ਆ ਔਰ MLA ਬਣਨ ਵਾਸਤੇ ਵੀ ਆਮ ਬੰਦੇ ਖੜ੍ਹੇ ਹੋ ਜਾਂਦੇ ਆ। ਲੇਕਿਨ ਇਹੋ ਕੰਮ ਬੇਅੰਤ ਸਿੰਘ ਦੀ ਸਰਕਾਰ ਵੇਲੇ ਹੋਇਆ ਸੀ 1992 ਚ, ਜਦੋਂ ਬਾਈਕਾਟ ਸੀ, ਲੇਕਿਨ ਜਿਹੜੇ ਕੋਈ ਖੜ੍ਹੇ ਸੀ, ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਇੱਕ ਪੰਥਕ ਦਲ ਬਣਾਇਆ ਸੀ, ਤਾਂ ਉਹਨਾਂ ਨਾਲ ਵੀ ਇਸ ਤਰ੍ਹਾਂ ਕੀਤਾ ਕਿ ਉਹਨਾਂ ਨੂੰ ਥਾਣਿਆਂ ਵਿੱਚ ਬੰਦ ਕਰ ਦਿੱਤਾ ਗਿਆ ਤੇ ਉਦੋਂ 4-400 ਵੋਟਾਂ ਲੈ ਕੇ MLA ਬਣੇ ਸੀ। ਤੇ ਹੁਣ ਵੀ, ਹੁਣ ਤਾਂ ਪਿੰਡਾਂ ਦੇ ਵਿੱਚ ਵੋਟਾਂ ਹੀ ਨਹੀਂ ਪੈ ਰਹੀਆਂ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੁਣ ਕਹਿਣਗੇ ਬੜੇ ਹਿੱਕ ਤਾਣ ਕੇ ਕਿ ਅਸੀਂ ਤਾਂ ਦੇਖੋ ਜੀ ਸਰਬਸੰਮਤੀਆਂ ਕਰਾ ਦੀਆਂ। ਉਹ ਸਰਬਸੰਮਤੀਆਂ ਨਹੀਂ, ਜ਼ਬਰ ਸੰਮਤੀਆਂ ਨੇ, ਧੱਕੇਸ਼ਾਹੀ ਨਾਲ ਸੰਮਤੀਆਂ ਕਰਵਾਈਆਂ ਜਾ ਰਹੀਆਂ। ਤੇ ਮੈਂ ਮਹਿਸੂਸ ਕਰਦਾ ਕਿ ਅਜਿਹੇ ਹਾਲਾਤਾਂ ਦੇ ਵਿੱਚ ਮੈਂ ਆਪਣੀ ਪਾਰਟੀ ਦੇ ਪ੍ਰਧਾਨ, ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਵੀ ਕਹਾਂਗਾ, ਸੁਝਾਅ ਵੀ ਦਿਆਂਗਾ ਪਾਰਟੀ ਦੇ ਵਿੱਚ ਕਿ ਸਾਨੂੰ ਸ਼ੈਡੋ ਪੰਚਾਇਤਾਂ ਜਿਹੜੀਆਂ ਹੁਣ ਤਿਆਰ ਕਰਨੀਆਂ ਚਾਹੀਦੀਆਂ ਹਰ ਪਿੰਡ ਦੇ ਵਿੱਚ। ਜਿਵੇਂ ਇੱਕ ਤਰ੍ਹਾਂ All India Sikh Students Federation ਦੇ ਮਰਹੂਮ ਜਨਰਲ ਸਕੱਤਰ ਭਾਈ ਹਰਮਿੰਦਰ ਸਿੰਘ ਸੰਧੂ ਨੇ ਫੈਸਲਾ ਕੀਤਾ ਸੀ ਕਿ ਅੰਮ੍ਰਿਤਧਾਰੀ ਖਾਲਸਾਈ ਪੰਚਾਇਤਾਂ ਪਿੰਡਾਂ ਦੇ ਵਿੱਚ ਬਣਾਈਆਂ ਜਾਣ। ਉਸੇ ਤਰੀਕੇ ਦੇ ਨਾਲ ਹੁਣ ਸਾਨੂੰ ਸ਼ੈਡੋ ਪੰਚਾਇਤਾਂ ਬਣਾਉਣੀਆਂ ਚਾਹੀਦੀਆਂ ਜਿਨ੍ਹਾਂ ਨੂੰ ਲੋਕ ਚਾਹੁੰਦੇ ਨੇ। ਤੇ NRI ਭਾਈਚਾਰੇ ਨੂੰ ਵੀ ਅਪੀਲ ਕਰਾਂਗਾ ਕਿ ਸਰਕਾਰ ਦੇ ਤਾਂ 2.5 ਸਾਲ ਗੁਜ਼ਰ ਗਏ ਨੇ, ਬਾਕੀ 2.5 ਸਾਲ ਰਹਿ ਗਏ ਨੇ। ਇਹਨਾਂ 2.5 ਸਾਲਾਂ ਦੇ ਵਿੱਚ ਨਾ ਤਾਂ ਕੋਈ ਗ੍ਰਾਂਟ ਆਉਣੀ ਪਿੰਡਾਂ ਨੂੰ। ਸੋ ਤੁਸੀਂ ਇਹੋ ਜਿਹੀਆਂ ਪੰਚਾਇਤਾਂ ਨੂੰ ਮਾਨਤਾ ਦਿਓ, ਪਿੰਡਾਂ ਦੇ ਵਿੱਚ ਕੋਈ ਪਿੰਡ ਵਿਕਾਸ ਕਮੇਟੀ ਬਣ ਜਾਵੇ ਜਾਂ ਕੋਈ ਸ਼ੈਡੋ ਪੰਚਾਇਤ ਬਣ ਜਾਵੇ, ਜਿਹੜੀ ਅੱਗੇ ਜਾ ਕੇ ਪਿੰਡ ਦੇ ਵਿਕਾਸ ਲਈ ਕੁਝ ਕਰ ਸਕੇ। ਕਿਉਂਕਿ ਜਿਨ੍ਹਾਂ ਨੂੰ ਇਹ ਬਣਾ ਰਹੇ ਨੇ, ਉਹਨਾਂ ਕੋਲੋਂ ਤਾਂ ਇਹ ਵੀ ਪਤਾ ਲੱਗਾ 20-20, 25-25 ਲੱਖ ਰੁਪਇਆ ਇੱਕ ਪਿੰਡ ਦੇ ਸਰਪੰਚ ਬਣਾਉਣ ਲਈ ਲਿਆ ਜਾ ਰਿਹਾ। ਤੇ ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਇਹ ਦੇਖੋ ਕਿ ਆਪਾਂ ਚਾਹੁੰਦੇ ਹਾਂ ਕਿ ਇਮਾਨਦਾਰੀ ਵਾਲੀਆਂ ਸਰਕਾਰਾਂ ਉੱਪਰ ਬਣਨ। ਜੇ ਪਿੰਡਾਂ ਦਾ ਵਿੱਚ ਜਿਹੜਾ ਡੈਮੋਕ੍ਰੈਟਿਕ ਢੰਗ ਤਰੀਕੇ ਆ, ਉਹ ਹੀ ਖਤਮ ਕਰ ਦਿੱਤੇ ਗਏ, ਤਾਂ ਫਿਰ ਉੱਪਰ ਜਾ ਕੇ ਕਿਹੜੀ ਸਰਕਾਰ ਅਸੀਂ ਇਮਾਨਦਾਰ ਚੁਣ ਲਵਾਂਗੇ? ਸੋ ਜਿਹੜਾ ਮੁੱਢਲਾ ਜਿਹੜੀ ਪ੍ਰਕਿਰਿਆ ਹੁੰਦੀ, ਉਹ ਪਿੰਡ ਦੀ ਪੰਚਾਇਤ ਤੋਂ ਹੁੰਦੀ ਹੈ, ਨਗਰ ਕੌਂਸਲ ਤੋਂ ਹੁੰਦੀ ਹੈ, ਬਲਾਕ ਸੰਮਤੀਆਂ ਤੋਂ ਹੁੰਦੀ, ਜ਼ਿਲ੍ਹਾ ਪ੍ਰੀਸ਼ਦਾਂ ਤੋਂ ਹੁੰਦੀ ਹੈ। ਤਾਂ ਇਹ ਸਾਰਾ ਕੁਝ ਢਾਂਚਾ ਤਹਿਸ ਨਹਿਸ ਕਰ ਦਿੱਤਾ ਗਿਆ। ਸੋ ਇਸ ਦੇ ਵਿੱਚ ਮੈਂ ਨਹੀਂ ਇਹ ਗੱਲ ਕਹਿੰਦਾ ਕਿ ਇਹ ਅੱਜ ਦਾ ਵਰਤਾਰਾ, ਇਸ ਤੋਂ ਪਹਿਲਾਂ ਕਾਂਗਰਸ ਨੇ ਵੀ ਇਹੋ ਕੁਝ ਕੀਤਾ। ਕਾਂਗਰਸ ਨੇ ਵੀ ਉਦੋਂ ਜਬਰੀ ਆਪਣੇ ਸਰਪੰਚ ਥੋਪੇ ਸੀ, ਲੇਕਿਨ ਇਹਨਾਂ ਨੇ ਤਾਂ ਹੱਦ ਹੀ ਕਰ ਦਿੱਤੀ। ਇਹਨਾਂ ਨੇ ਉਸ ਵੇਲੇ ਤਾਂ ਨਾਮਜ਼ਦਗੀਆਂ ਹੋਈਆਂ ਹੋਣਗੀਆਂ, ਇਸ ਵੇਲੇ ਤਾਂ ਨਾਮਜ਼ਦਗੀਆਂ ਹੀ ਨਹੀਂ ਕਰਨ ਦਿੱਤੀਆਂ ਗਈਆਂ।
ਸੋ ਇਹ ਬੜੀ ਸ਼ਰਮਨਾਕ ਗੱਲ ਏ। ਸੋ ਜਿੰਨੀ ਵੀ ਸਾਡੀ ਸਿਵਲ ਸੁਸਾਇਟੀ, ਉਹਨੂੰ ਵੀ ਅੱਗੇ ਆਉਣਾ ਚਾਹੀਦਾ, ਮੀਡੀਆ ਨੂੰ ਅੱਗੇ ਆਉਣਾ ਚਾਹੀਦਾ ਤੇ ਸੱਚ ਜਿਹੜਾ ਅੱਜ ਲਾਈਨਾਂ ਦੇ ਵਿੱਚ ਖੜ੍ਹਿਆ ਲੋਕਾਂ ਦੇ ਮੂੰਹੋਂ ਜਿਹੜਾ ਬੋਲਿਆ ਜਾ ਰਿਹਾ, ਉਹ ਦੁਨੀਆ ਦੇ ਸਾਹਮਣੇ ਜ਼ਰੂਰ ਪੇਸ਼ ਕਰਨਾ ਚਾਹੀਦਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਪੰਜਾਬ ਵਾਸੀਆਂ ਨੂੰ ਫਿਰ ਅਪੀਲ ਕਰਾਂਗਾ ਕਿ ਆਪਣੀ ਭਾਈਚਾਰਕ ਸਾਂਝ ਰੱਖੋ। ਅਜਿਹੇ ਹਾਲਾਤਾਂ ਦੇ ਵਿੱਚ ਜਿੱਥੇ ਗੁੰਡਾਗਰਦੀ ਹੋ ਰਹੀ ਹੈ, ਜਿੱਥੇ ਧੱਕੇਸ਼ਾਹੀ ਹੋ ਰਹੀ ਹੈ, ਜਿੱਥੇ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਬੈਠਾ ਹੈ, ਉੱਥੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸਬਰ ਦੇ ਨਾਲ ਜਿਹੜਾ ਜ਼ਬਰ ਦਾ ਮੁਕਾਬਲਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।